ਸੋ ਅੱਜ ਜਿਸ ਵਿਸ਼ੇ ਦੇ ਉੱਤੇ ਅੱਜ ਆਪਾਂ ਸਿੱਖਣਾ, ਉਹ ਵਿਸ਼ਾ ਅੰਗਰੇਜ਼ੀ ਦੇ ਵਿੱਚ ਉਹਨੂੰ ਕਹਿੰਦੇ ਆ ਟਾਈਥ ਤੇ ਪੰਜਾਬੀ ਤੇ ਹਿੰਦੀ ਦੇ ਵਿੱਚ ਉਹਨੂੰ ਦਸਵੰਧ ਤੇ ਦਸਵਾਂਸ਼ ਕਹਿੰਦੇ ਆ। ਅੱਜ ਅਸੀਂ ਦਸਵੰਧ ਦੇ ਬਾਰੇ ਵਿੱਚ ਸਿੱਖਾਂਗੇ। ਦੇਖੋ, ਸੰਸਾਰ ਭਰ ਦੇ ਵਿੱਚ ਨਾ ਮਹਿੰਗਾਈ ਬੜਾ ਜ਼ੋਰ ਫੜ ਰਹੀ ਹੈ ਤੇ ਗੁਜ਼ਾਰੇ ਕਰਨੇ ਬੜੇ ਔਖੇ ਹੋ ਰਹੇ ਆ। ਇਹਨਾਂ ਸਮਿਆਂ ਤੇ ਹਾਲਾਤਾਂ ਦੇ ਵਿੱਚ ਹਰੇਕ ਇਨਸਾਨ ਚਾਹੁੰਦਾ ਆ ਕਿ ਉਹਦੇ ਕੋਲੇ ਬਰਕਤ ਹੋਵੇ, ਕਿ ਉਹ ਚੰਗਾ ਜੀਵਨ ਜਿਹੜਾ ਆ ਉਹ ਜੀ ਸਕੇ। ਤੇ ਬਰਕਤ ਲੈਣ ਦੇ ਸਾਰੇ ਤਰੀਕੇ ਜਿਹੜੇ ਆ ਉਹ ਪਵਿੱਤਰ ਬਾਈਬਲ ਦੇ ਵਿੱਚ ਸਾਨੂੰ ਦਿੱਤੇ ਗਏ ਆ। ਸਿਧਾਂਤ ਜਿਹੜੇ ਆ ਉਹ ਠਹਿਰਾਏ ਗਏ ਆ ਪਵਿੱਤਰ ਬਾਈਬਲ ਦੇ ਵਿੱਚ ਕਿ ਕਿਵੇਂ ਅਸੀਂ ਜਿਹੜਾ ਆ ਬਰਕਤ ਨੂੰ ਪ੍ਰਾਪਤ ਕਰ ਸਕਦੇ ਆ। ਬਹੁਤ ਸਾਰੇ ਭੈਣ ਭਰਾ ਉਹਨਾਂ ਸਿਧਾਂਤਾਂ ਤੇ ਚੱਲਦੇ ਆ ਤੇ ਬਹੁਤ ਹੀ ਅੱਛਾ ਜੀਵਨ ਜਿਹੜਾ ਆ ਉਹ ਜੀ ਰਹੇ ਆ। ਉਹਨਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਆ, ਕਿਸੇ ਵੀ ਚੰਗੀ ਚੀਜ਼ ਦੀ ਕਮੀ ਨਹੀਂ ਆ ਉਹਨਾਂ ਦੇ ਜੀਵਨ ਵਿੱਚ, ਉਹਨਾਂ ਦੇ ਘਰ ਵਿੱਚ, ਉਹਨਾਂ ਦੇ ਬਾਲ ਪਰਿਵਾਰਾਂ ਨੂੰ। ਪਰ ਕੁਝ ਲੋਕੀ ਆ ਜਿਨ੍ਹਾਂ ਨੂੰ ਇਹ ਗੱਲਾਂ ਐਵੇਂ ਹੀ ਲੱਗਦੀਆਂ ਆ। ਉਹਨਾਂ ਨੂੰ ਲੱਗਦਾ ਕਿ ਨਹੀਂ, ਠੀਕ ਹੀ ਆ, ਬਸ ਸੁਣ ਲਵੋ, ਕਰੋ ਉਹ ਜੋ ਤੁਹਾਡੇ ਆਪਣੇ ਮਨ ਦੀ ਆ। ਇਹ ਵੀ ਗੱਲ ਠੀਕ ਆ, ਸੁਣੋ ਸਭ ਦੀ, ਕਰੋ ਆਪਣੇ ਮਨ ਦੀ। ਪਰ ਇਹ ਨਾ ਹੋਵੇ ਮਨ ਤੁਹਾਨੂੰ ਕਿਤੇ ਧੋਖੇ ਵਿੱਚ ਹੀ ਰੱਖ ਲਵੇ, ਮਨ ਕਿਤੇ ਤੁਹਾਨੂੰ ਗਰੀਬੀ ਵਿੱਚ ਹੀ ਨਾ ਜਕੜ ਛੱਡੇ, ਕਿਉਂਕਿ ਵਚਨ ਵਿੱਚ ਇਹ ਵੀ ਲਿਖਿਆ, ਸਿਰਫ ਆਪਣੀ ਹੀ ਸਮਝ ਉੱਤੇ ਭਰੋਸਾ ਨਾ ਰੱਖ। ਅਸੀਂ ਪਰਮੇਸ਼ਵਰ ਦੀਆਂ ਦਸੀਆਂ ਰਾਹਾਂ ਉੱਤੇ ਅਗਰ ਚੱਲਦੇ ਰਵਾਂਗੇ, ਬਿਮਾਰੀਆਂ ਤੋਂ ਵੀ ਬਚੇ ਰਵਾਂਗੇ, ਸਮੱਸਿਆਵਾਂ ਤੋਂ ਵੀ ਬਚੇ ਰਵਾਂਗੇ ਤੇ ਗਰੀਬੀ ਦੀ ਮਾਰ ਤੋਂ ਵੀ ਬਚੇ ਰਵਾਂਗੇ। ਕਿਉਂਕਿ ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਹਾਂ ਉਹਨਾਂ ਲੋਕਾਂ ਦੇ ਬਾਰੇ ਵਿੱਚ ਜਿਨ੍ਹਾਂ ਨੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਿਆ ਤੇ ਉਹਦੇ ਅਨੁਸਾਰ ਜੀਵਨ ਜੀਣਾ ਸ਼ੁਰੂ ਕੀਤਾ, ਉਹਨਾਂ ਸਾਰਿਆਂ ਨੇ ਬਰਕਤ ਪਾਈ। ਉਹਨਾਂ ਚੋਂ ਕੋਈ ਵੀ ਭੁੱਖਾ ਤਿਹਾਇਆ ਨਹੀਂ ਸੀ। ਸਗੋਂ ਦਾਊਦ ਤਾਂ ਲਿਖਦਾ, ਮੈਂ ਧਰਮੀ ਨੂੰ ਅੱਜ ਤੋੜੀ ਕਦੀ ਵੀ ਤਿਆਗਿਆ ਹੋਇਆ ਤੇ ਟੁੱਕ ਮੰਗਦਿਆਂ ਨਹੀਂ ਡਿੱਠਾ। ਤਿਆਗਿਆ ਹੋਇਆ ਦਾ ਮਤਲਬ ਕਿ ਮੈਂ ਧਰਮੀ ਨੂੰ ਕਦੀ ਵੀ ਇਹੋ ਜਿਹੇ ਹਾਲ 'ਚ ਨਹੀਂ ਦੇਖਿਆ ਕਿ ਜਿੱਥੇ ਪਰਮੇਸ਼ਵਰ ਨੇ ਉਹਨੂੰ ਬਚਾਇਆ ਨਾ ਹੋਵੇ। ਆ ਟੁੱਕ ਮੰਗਦਿਆਂ ਨਹੀਂ ਡਿੱਠਾ ਦਾ ਮਤਲਬ ਕਿ ਕਦੀ ਵੀ ਮੈਂ ਉਹਨੂੰ ਭੁੱਖਾ ਨਹੀਂ ਦੇਖਿਆ। ਤੇ ਧਰਮੀ ਕੌਣ ਹੁੰਦਾ? ਜਿਹੜਾ ਪਰਮੇਸ਼ਵਰ ਦੇ ਲੜ ਲੱਗਾ ਹੋਵੇ ਤੇ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਦੇ ਵਿੱਚ ਹੋਵੇ, ਉਹ ਹੁੰਦਾ ਧਰਮੀ ਜਨ।
ਇਹ ਸੱਚ ਹੈ ਕਿ ਜਿੰਨੇ ਵੀ ਧਰਮੀ ਆ, ਜਿਨ੍ਹਾਂ ਦਾ ਅਟੁੱਟ ਵਿਸ਼ਵਾਸ ਪਰਮੇਸ਼ਵਰ ਦੇ ਉੱਤੇ ਆ, ਉਹ ਕਦੀ ਵੀ ਭੁੱਖੇ ਨਹੀਂ ਮਰਦੇ ਤੇ ਕਦੀ ਵੀ ਉਹਨਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੁੰਦੀ। ਜਦੋਂ ਅਸੀਂ ਮਨ ਮਤੀਏ ਹੋ ਜੰਨੇ ਆ, ਮਨ ਮਰਜ਼ੀਆਂ ਕਰਨ ਵਾਲੇ ਹੋ ਜੰਨੇ ਆ, ਆਪਣੇ ਲੇਖੇ ਜੋਖੇ ਕਰਨ ਵਾਲੇ ਹੋ ਜੰਨੇ ਆ, ਗੜਬੜ ਉੱਥੇ ਹੁੰਦੀ ਆ। ਜੋ ਲਾਅ ਪਰਮੇਸ਼ਵਰ ਨੇ ਠਹਿਰਾ ਦਿੱਤੇ, ਜੋ ਸਿਧਾਂਤ, ਜੋ ਕਾਨੂੰਨ ਪਰਮੇਸ਼ਵਰ ਨੇ ਠਹਿਰਾ ਦਿੱਤਾ ਨਾ, ਉਹਨੂੰ ਬਦਲਿਆ ਨਹੀਂ ਜਾ ਸਕਦਾ। ਉਹਨੇ ਐਨ ਉਦਾਂ ਹੀ ਕੰਮ ਕਰਨਾ ਆ ਜੋ ਠਹਿਰਾਇਆ ਗਿਆ ਆ। ਇਹ ਠਹਿਰਾ ਦਿੱਤਾ ਗਿਆ ਕਿ ਅਸੀਂ ਬਾਲ ਤਾਂਹ ਨੂੰ ਸਿੱਟਾਂਗੇ ਤੇ ਉਹਨੇ ਆਪਣੇ ਆਪ ਹੇਠਾਂ ਨੂੰ ਡਿੱਗਣਾ ਆ। ਪਾਣੀ ਉੱਤੇ ਲੱਕੜ ਦਾ ਤਰਨਾ ਠਹਿਰਾ ਦਿੱਤਾ ਗਿਆ, ਭਾਵੇਂ ਉਹ ਕਿੰਨੀ ਵੀ ਭਾਰੀ ਆ, ਜਦੋਂ ਤੁਸੀਂ ਉਹਨੂੰ ਜ਼ਿਆਦਾ ਪਾਣੀ ਵਿੱਚ ਛੱਡਦੇ ਆ ਤੇ ਉਹ ਤਰਦੀ ਆ। ਇਹ ਲਾਅ ਦੇ ਦਿੱਤੇ ਗਏ ਆ। ਹਵਾਵਾਂ ਨੂੰ, ਜ਼ਮੀਨ ਨੂੰ ਲਾਅ ਦਿੱਤਾ ਗਿਆ ਕਿ ਅਗਰ ਬੀਜ ਉਹਦੇ ਵਿੱਚ ਬੀਜਿਆ ਜਾਂਦਾ ਹੈ ਤੇ ਉਹਨੇ ਉੱਗਣਾ ਹੈ। ਇਸੇ ਤਰ੍ਹਾਂ ਹੀ ਪਵਿੱਤਰ ਬਾਈਬਲ ਨੇ ਸਾਨੂੰ ਅਨੇਕਾਂ ਤਰ੍ਹਾਂ ਦੇ ਲਾਅ ਦਿੱਤੇ ਆ, ਜਿਨ੍ਹਾਂ ਨੂੰ ਅਸੀਂ ਫੋਲੋ ਕਰਾਂਗੇ ਤਾਂ ਉਹ ਸਾਡੇ ਜੀਵਨ ਵਿੱਚ ਐਗਜ਼ੈਕਟਲੀ ਐਨ ਉਦਾਂ ਹੀ ਕੰਮ ਕਰਨਗੇ ਜਿਵੇਂ ਉਹ ਦੱਸਿਆ ਗਿਆ ਹੈ। ਤੇ ਅੱਜ ਅਸੀਂ ਉਸੇ ਲਾਅ ਦੇ ਵਿੱਚੋਂ ਲਾਅ ਆਫ ਗਿਵਿੰਗ ਦੇ ਬਾਰੇ ਵਿੱਚ ਸਿੱਖਾਂਗੇ, ਦੇਣ ਦੇ ਸਿਧਾਂਤ ਦੇ ਬਾਰੇ ਵਿੱਚ, ਜਿਹੜਾ ਟਾਈਥ ਦਾ ਆ, ਲਾਅ ਆਫ ਟਾਈਥਿੰਗ, ਉਹਦੇ ਬਾਰੇ ਵਿੱਚ ਅਸੀਂ ਸਿੱਖਾਂਗੇ, ਦਸਵੰਧ ਦੇ ਬਾਰੇ ਚ, ਦਸਵਾਂਸ਼ ਦੇ ਬਾਰੇ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਦਸਵੰਧ ਆ, ਉਹ ਕਦੋਂ ਸ਼ੁਰੂ ਹੋਇਆ ਸੀਗਾ? ਆਜੋ ਆਪਾਂ ਦੇਖੀਏ ਉਤਪਤ ਦੀ ਕਿਤਾਬ, Book of Genesis chapter number fourteen, ਉਤਪਤ ਦੀ ਕਿਤਾਬ, ਉਹਦਾ ਚੌਦਵਾਂ ਅਧਿਆਇ, ਉਹਦੀ ਵੀਹਵੀਂ ਆਇਤ, twentieth ਵਰਸ। ਇੱਥੇ ਅਸੀਂ ਦੇਖਦੇ ਹਾਂ, ਅਤੇ ਮੁਬਾਰਕ ਹੈ ਅਤ ਮਹਾਨ ਪਰਮੇਸ਼ਵਰ, ਜਿਸ ਨੇ ਤੇਰੇ ਵੈਰੀਆਂ ਨੂੰ ਤੇਰੇ ਵਸ ਵਿੱਚ ਕਰ ਦਿੱਤਾ ਹੈ, ਅਤੇ ਉਸ ਨੇ ਉਹਨੂੰ ਸਭ ਕਾਸੇ ਦਾ ਦਸਵੰਧ ਦਿੱਤਾ। ਸਭ ਤੋਂ ਪਹਿਲਾਂ ਇਹ ਦਸਵੰਧ ਜਿਹੜਾ ਸੀ ਅਬਰਾਹਮ ਦੇ ਵੱਲੋਂ ਦਿੱਤਾ ਗਿਆ। ਅਸੀਂ ਸਤਾਰਾਂ ਨੰਬਰ ਆਇਤ ਤੋਂ ਹੀ ਪੜ੍ਹਨਾ ਸ਼ੁਰੂ ਕਰ ਦਿੰਨੇ ਆ। ਸਦੂਮ ਦਾ ਰਾਜਾ ਉਸ ਦੇ ਮਿਲਣ ਲਈ ਨਿਕਲ ਕੇ ਆਇਆ, ਜਦੋਂ ਉਹ ਕਦਾਰ ਲਾਉਮੇਰ ਔਰ ਉਹਨਾਂ ਰਾਜਿਆਂ ਨੂੰ ਜਿਹੜੇ ਉਹਦੇ ਨਾਲ ਸਨ ਮਾਰ ਕੇ ਸ਼ਾਵੇ ਦੀ ਦੂਣ ਨੂੰ, ਜਿਹੜੀ ਬਾਦਸ਼ਾਹੀ ਦੂਣ ਹੈ, ਮੁੜ ਆਇਆ। ਅਤੇ ਮਲਕ ਸਿਦਕ ਸ਼ਾਲੇਮ ਦਾ ਰਾਜਾ ਰੋਟੀ ਅਰ ਮਦ ਲੈ ਆਇਆ। ਉਹ ਅਤ ਮਹਾ ਪਰਮੇਸ਼ਵਰ ਦਾ ਜਾਜਕ ਸੀ।
ਸੋ ਅਬਰਾਹਮ ਨੂੰ ਮਿਲਣ ਦੇ ਲਈ ਮਲਕੇ ਸਦਕ ਜਿਹੜਾ ਆ ਉਹ ਆਇਆ, ਔਰ ਅਬਰਾਹਮ ਨੇ ਉਹਨੂੰ ਸਾਰੀਆਂ ਜੋ ਵੀ ਅਬਰਾਹਮ ਦੇ ਕੋਲ ਚੀਜ਼ਾਂ ਸੀ, ਉਹਨਾਂ ਸਾਰੀਆਂ ਦਾ ਦਸਵੰਧ ਕੱਢ ਕੇ ਦਿੱਤਾ। ਤਾਂ ਮਲਕੇ ਸਦਕ ਨੇ ਅਬਰਾਹਮ ਨੂੰ ਅਸੀਸ ਦਿੱਤੀ, ਔਰ ਉਹ ਅਸੀਸ ਕੀ ਸੀ? ਮੁਬਾਰਕ ਹੈ ਅਤ ਮਹਾ ਪਰਮੇਸ਼ਵਰ, ਜਿਸ ਨੇ ਤੇਰੇ ਵੈਰੀਆਂ ਨੂੰ ਤੇਰੇ ਵਸ ਵਿੱਚ ਕਰ ਦਿੱਤਾ ਹੈ। ਵਾਓ। ਸੋ ਜਦੋਂ ਅਬਰਾਹਮ ਨੇ ਦਸਵੰਧ ਕੱਢਿਆ, ਉਸ ਤੋਂ ਬਾਅਦ ਵਿੱਚ ਦਸਵੰਧ ਦੀ ਪ੍ਰਥਾ ਜਿਹੜੀ ਆ ਉਹ ਸ਼ੁਰੂ ਹੋ ਗਈ। ਅਬਰਾਹਮ ਇਸ ਗੱਲ ਨੂੰ ਜਾਣਦਾ ਸੀਗਾ ਕਿ ਦਿਓ ਤਾਂ ਤੁਹਾਨੂੰ ਦਿੱਤਾ ਜਾਵੇਗਾ, ਕਿਉਂਕਿ ਅਬਰਾਹਮ ਦੀ ਅਕਸਰ ਹੀ ਗੱਲਬਾਤ ਜਿਹੜੀ ਆ ਉਹ ਪਰਮੇਸ਼ਵਰ ਦੇ ਨਾਲ ਹੁੰਦੀ ਰਹਿੰਦੀ ਸੀ। ਉਹ ਪਰਮੇਸ਼ਵਰ ਦੇ ਆਵਾਜ਼ ਨੂੰ ਸੁਣ ਕੇ ਹੀ ਆਪਣੇ ਪਿਤਾ ਦੇ ਘਰਾਣੇ ਨੂੰ ਛੱਡ ਕੇ, ਜਿਹੜਾ ਪਿਤਾ ਦੇ ਘਰ ਨੂੰ ਛੱਡ ਕੇ ਬਾਹਰ ਨਿਕਲਿਆ ਸੀ। ਇਹਦਾ ਮਤਲਬ ਅਬਰਾਹਮ ਦੇ ਨਾਲ ਪਰਮੇਸ਼ਵਰ ਦਾ ਆਤਮਾ ਗੱਲ ਕਰਦਾ ਰਹਿੰਦਾ ਸੀ। ਬਹੁਤ ਸਾਰੇ ਥਾਂ ਤੇ ਅਸੀਂ ਇਹੋ ਜਿਹੇ ਹਵਾਲੇ ਦੇਖਦੇ ਹਾਂ ਜਿੱਥੇ ਸਾਨੂੰ ਸਮਝ ਲੱਗਦੀ ਹੈ ਕਿ ਅਬਰਾਹਮ ਦੇ ਨਾਲ ਕਦੀ ਸਵਰਗਦੂਤ ਆਣ ਕੇ ਗੱਲ ਕਰਦੇ ਆ, ਕਦੀ ਪਰਮੇਸ਼ਵਰ ਗੱਲ ਕਰ ਰਹੇ ਆ, ਔਰ ਉਹਦੇ ਨਾਲ ਵੱਖ-ਵੱਖ ਤਰੀਕੇ ਦੇ ਪਰਮੇਸ਼ਵਰ ਜੀ ਨੇ ਵਾਅਦੇ ਵੀ ਕੀਤੇ। ਸੋ ਇਹਦਾ ਮਤਲਬ ਅਬਰਾਹਮ ਦਾ ਇੱਕ ਕੰਮ ਜਿਹੜਾ ਸੀ ਇਹ ਪਰਮੇਸ਼ਵਰ ਦੇ ਵੱਲੋਂ ਸੀ। ਅਬਰਾਹਮ ਨੇ ਇਹ ਕੀਤਾ ਔਰ ਪਰਮੇਸ਼ਵਰ ਨੇ ਅਬਰਾਹਮ ਨੂੰ ਬਰਕਤ ਦਿੱਤੀ, ਕਿਉਂਕਿ ਮਲਕੇ ਸਦਕ ਕੋਈ ਸਧਾਰਨ ਵਿਅਕਤੀ ਨਹੀਂ ਸੀ। ਮਲਕੇ ਸਦਕ ਕੌਣ ਸੀਗਾ? ਆਜੋ ਆਪਾਂ ਦੇਖ ਲੈਨੇ। ਇਬਰਾਨੀਆਂ ਦੀ ਕਿਤਾਬ ਉਹਦਾ ਸੱਤ ਨੰਬਰ ਅਧਿਆਇ ਖੋਲੋ, ਉਹਦੀ ਇੱਕ ਨੰਬਰ ਆਇਤ ਤੋਂ ਪੜ੍ਹਨਾ ਸ਼ੁਰੂ ਕਰਦੇ ਹਾਂ। ਅਤੇ ਇਹ ਮਲਕੇ ਸਦਕ ਸਲੇਮ ਦਾ ਰਾਜਾ ਅਤੇ ਅਤ ਮਹਾਨ ਦਾ ਜਾਜਕ, ਜਿਹੜਾ ਅਬਰਾਹਮ ਨੂੰ ਜਿਸ ਵੇਲੇ ਉਹ ਰਾਜਿਆਂ ਨੂੰ ਵੱਢ ਕੇ ਮੁੜਿਆ ਆਉਂਦਾ ਸੀ ਆ ਮਿਲਿਆ ਅਤੇ ਉਹਨੂੰ ਅਸੀਸ ਦਿੱਤੀ, ਜਿਹਨੂੰ ਅਬਰਾਹਮ ਨੇ ਸਭਨਾਂ ਵਸਤਾਂ ਦਾ ਦਸੌਂਦ ਵੀ ਦਿੱਤਾ। ਉਹ ਪਹਿਲਾਂ ਆਪਣੇ ਨਾਉਂ ਦੇ ਅਰਥ ਅਨੁਸਾਰ ਧਰਮ ਦਾ ਰਾਜਾ ਹੈ। ਮਲਕੇ ਸਦਕ ਕੌਣ ਆ? ਧਰਮ ਦਾ ਰਾਜਾ। ਅਤੇ ਫਿਰ ਸਲੇਮ ਦਾ ਰਾਜਾ, ਅਰਥਾਤ ਸਲਾਮਤੀ ਦਾ ਰਾਜਾ। ਮਲਕੇ ਸਦਕ ਕੋਈ ਸਧਾਰਨ ਵਿਅਕਤੀ ਨਹੀਂ ਸੀ। ਮਲਕੇ ਸਦਕ ਪਰਮੇਸ਼ਵਰ ਦਾ ਹੀ ਇੱਕ ਰੂਪ ਆ, ਕਿਉਂਕਿ ਮਲਕੇ ਸਦਕ ਦਾ ਮਤਲਬ ਆ ਧਰਮ ਦਾ ਰਾਜਾ ਅਤੇ ਸਲੇਮ ਦਾ ਰਾਜਾ ਦਾ ਮਤਲਬ ਆ ਸ਼ਾਂਤੀ ਦਾ ਰਾਜਾ।
ਜਿਹਦਾ ਨਾ ਪਿਤਾ, ਨਾ ਮਾਤਾ, ਨਾ ਕੁਲ ਪੱਤਰੀ ਹੈ। ਪਰਮੇਸ਼ਵਰ ਦਾ ਕੋਈ ਮਾਂ ਪਿਓ ਹੋ ਸਕਦਾ? ਪਰਮੇਸ਼ਵਰ ਕਿਹੜੇ ਘਰਾਣੇ ਚੋਂ ਹੋ ਸਕਦਾ? ਨਹੀਂ। ਸੋ ਇੱਥੇ ਲਿਖਿਆ ਮਲਕੇ ਸਦਕ ਦਾ ਨਾ ਕੋਈ ਮਾਤਾ, ਨਾ ਕੋਈ ਪਿਤਾ ਤੇ ਨਾ ਹੀ ਕੋਈ ਕੁੱਲ ਪੱਤਰੀ, ਕੋਈ ਉਹਦੀ ਕੁੱਲ ਪੱਤਰੀ ਨਹੀਂ ਅਜੇ ਤੱਕ। ਜਿਹਦੇ ਨਾ ਦਿਨਾਂ ਦਾ ਆਦ ਨਾ ਜੀਵਨ ਦਾ ਅੰਤ ਹੈ, ਪਰੰਤੂ ਪਰਮੇਸ਼ਵਰ ਦੇ ਪੁੱਤਰ ਦੇ ਸਮਾਨ ਕੀਤਾ ਹੋਇਆ ਸਦਾ ਦਾ ਜਾਜਕ ਬਣਿਆ ਰਹਿੰਦਾ ਹੈ। ਅਬਰਾਹਮ ਦੇ ਕੋਲ ਦਸਵੰਧ ਲੈਣ ਦੇ ਲਈ ਕੌਣ ਆਇਆ? ਖੁਦ ਪਰਮੇਸ਼ਵਰ ਹੀ। ਜਦੋਂ ਅਸੀਂ ਇਸ ਇਬਰਾਨੀਆਂ ਦੇ ਚੈਪਟਰ ਦੇ ਵਿੱਚੋਂ ਮਲਕੇ ਸਦਕ ਦੇ ਬਾਰੇ ਵਿੱਚ ਪੜ੍ਹਦੇ ਹਾਂ ਤੇ ਫਿਰ ਸਾਨੂੰ ਸਮਝ ਆਉਂਦੀ ਆ ਸਦਾ ਦਾ ਰਾਜਾ ਕੌਣ ਆ? ਪਰਮੇਸ਼ਵਰ। ਆਦ ਤੋਂ ਅੰਤ ਤੱਕ ਕੌਣ ਆ? ਪਰਮੇਸ਼ਵਰ। ਸਾਰੀ ਸ਼ੁਰੂਆਤ ਪਰਮੇਸ਼ਵਰ ਤੋਂ ਆ, ਪਰ ਪਰਮੇਸ਼ਵਰ ਦੀ ਆਪਣੀ ਕੁੱਲ ਪੱਤਰੀ ਕੋਈ ਨਹੀਂ। ਸੋ ਅਬਰਾਹਮ ਦੇ ਕੋਲ ਦਸਵੰਧ ਲੈਣ ਲਈ ਪਰਮੇਸ਼ਵਰ ਹੀ ਆਏ, ਮਲਕੇ ਸਦਕ ਇੱਕ ਨਾਮ ਦਾ ਰੂਪ ਧਾਰ ਕੇ, ਔਰ ਅਬਰਾਹਮ ਨੇ ਆਪਣਾ ਦਸਵੰਧ ਸਭ ਕਾਸੇ ਦਾ ਜਿਹੜਾ ਆ ਉਹ ਭੇਟ ਕੀਤਾ ਮਲਕੇ ਸਦਕ ਨੂੰ, ਔਰ ਮਲਕੇ ਸਦਕ ਨੇ ਆਸ਼ੀਸ਼ ਦਿੱਤੀ ਕਿ ਮੁਬਾਰਕ ਹੈ ਤੇਰਾ ਪਰਮੇਸ਼ਵਰ ਜਿਹਨੇ ਤੇਰੇ ਹੱਥ ਵਿੱਚ ਵੈਰੀਆਂ ਨੂੰ ਕਰ ਦਿੱਤਾ ਆ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਤੇ ਉਹਦੇ ਹੁਕਮ ਦੇ ਅਨੁਸਾਰ ਅਸੀਂ ਦਸਵੰਧ ਕੱਢਦੇ ਆ, ਪ੍ਰਭੂ ਸਾਡੇ ਵੈਰੀਆਂ ਨੂੰ ਸਾਡੇ ਹੱਥ ਵਿੱਚ ਕਰ ਦਿੰਦੇ ਆ। ਅੱਜ ਬਹੁਤ ਸਾਰੇ ਲੋਕਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਵੈਰੀਆਂ ਦੀ ਚੜ੍ਹਾਈ ਆ। ਕਈਆਂ ਦੇ ਵੈਰੀ ਮਨੁੱਖਾਂ ਦੇ ਰੂਪ ਵਿੱਚ ਆ, ਕਈਆਂ ਦੇ ਵੈਰੀ, ਕਿਸੇ ਦਾ ਵੈਰੀ ਗੁੱਸਾ ਆ, ਨਾਰਾਜ਼ਗੀ ਆ, ਕਲੇਸ਼ ਆ, ਵਿਭਚਾਰ ਆ, ਨਸ਼ੇ ਦਾ ਆਤਮਾ ਆ, ਦੁਸ਼ਟ ਆਤਮੇ ਆ। ਪਰ ਅਗਰ ਅਸੀਂ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਦਸਵੰਧ, ਸਭ ਕਾਸੇ ਦਾ ਦਸਵੰਧ, ਸਭ ਕਾਸਾ ਸਮਝਣਾ ਪਹਿਲਾਂ, ਸਭ ਕਾਸੇ ਦਾ, ਸਭ ਕਾਸੇ ਵਿੱਚ ਸਾਡਾ ਟਾਈਮ ਵੀ ਆਉਂਦਾ, ਸਾਡਾ ਧਨ ਵੀ ਆਉਂਦਾ, ਸਾਡਾ ਜਿਸਮ ਵੀ ਆਉਂਦਾ ਹੈ। ਜਦੋਂ ਅਸੀਂ ਆਪਣੇ ਸਭ ਕਾਸੇ ਦਾ ਦਸਵੰਧ ਕੱਢਾਂਗੇ ਤਾਂ ਹਰ ਤਰ੍ਹਾਂ ਦੇ ਵੈਰੀ ਸਾਡੀ ਅਧੀਨਗੀ ਦੇ ਵਿੱਚ ਹੋ ਜਾਣਗੇ।
ਫੇਰ ਚਾਹੇ ਉਹ ਮਨੁੱਖ ਰੂਪ ਵਿੱਚ ਕੋਈ ਵੈਰੀ ਹੋਵੇ, ਆਤਮਿਕ ਰੂਪ ਵਿੱਚ ਕੋਈ ਵੈਰੀ ਹੋਵੇ, ਜਾਂ ਕੋਈ ਬੁਰੀ ਆਦਤ ਦੇ ਰੂਪ ਦੇ ਵਿੱਚ, ਕੋਈ ਐਡਿਕਸ਼ਨ ਦੇ ਰੂਪ ਦੇ ਵਿੱਚ ਵੈਰੀ ਹੋਵੇ, ਸਾਰੇ ਤਰ੍ਹਾਂ ਦੇ ਵੈਰੀ ਤੁਹਾਡੀ ਅਧੀਨਗੀ ਦੇ ਵਿੱਚ ਹੋਣਗੇ। ਪਰ ਜਦੋਂ ਅਸੀਂ ਦਸਵੰਧ ਨਹੀਂ ਕੱਢਦੇ, ਮੋਟੀ ਜਿਹੀ ਸਮਝ ਦੇ ਅਨੁਸਾਰ ਹੋ ਗਿਆ ਪੈਸੇ ਦਾ ਦਸਵੰਧ। ਜਦੋਂ ਅਸੀਂ ਪੈਸੇ ਦਾ ਦਸਵੰਧ ਨਹੀਂ ਕੱਢਦੇ ਤਾਂ ਪੈਸੇ ਉੱਤੇ ਬਰਕਤ ਨਹੀਂ ਆਉਂਦੀ। ਘਰ ਵਿੱਚ ਤਨਖਾਹ ਮਗਰੋਂ ਆਉਂਦੀ ਆ, ਖਰਚੇ ਪਹਿਲਾਂ ਹੋ ਜਾਂਦੇ ਆ, ਬਹੁਤ ਸਾਰੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਆ, ਕੋਈ ਬਿਮਾਰ ਹੋ ਗਿਆ, ਕੋਈ ਮੁਕੱਦਮੇ ਤੇ ਲੱਗ ਗਿਆ, ਕੋਈ ਕਿਸੇ ਦੇ ਵਿਆਹ ਸ਼ਾਦੀ ਤੇ ਦੇਣੇ ਪੈ ਗਏ, ਕਿਸੇ ਦੇ ਮਰਗ ਤੇ ਜਾਣਾ ਪੈ ਗਿਆ, ਮਤਲਬ ਵੱਖ-ਵੱਖ ਤਰੀਕੇ ਨਾਲ ਖਰਚੇ ਬਹੁਤ ਹੋ ਜਾਂਦੇ ਆ, ਪਰ ਇਨਕਮ ਸੋਰਸ ਘੱਟ ਹੁੰਦੇ ਆ। ਪਰ ਜਦੋਂ ਅਸੀਂ ਪੈਸੇ ਦਾ ਦਸਵੰਧ ਕੱਢਣਾ ਸ਼ੁਰੂ ਕਰਦੇ, ਕੀ ਹੁੰਦਾ? ਉਹ ਪੈਸਾ ਜਿਹੜਾ ਬਿਮਾਰੀਆਂ ਤੇ ਲੱਗਦਾ ਹੈ ਉਹ ਬਚਣਾ ਸ਼ੁਰੂ ਹੋ ਜਾਂਦਾ। ਮੁਕੱਦਮਿਆਂ ਵਿੱਚ ਪੈਸਾ ਖਰਾਬ ਨਹੀਂ ਹੁੰਦਾ, ਘਰ ਦੀਆਂ ਮਸ਼ੀਨਰੀਆਂ ਘੱਟ ਖਰਾਬ ਹੁੰਦੀਆਂ। ਕਿਉਂ? ਕਿਉਂਕਿ ਜਦੋਂ ਆਪਾਂ ਪੈਸਾ ਲਿਆ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਪਾਉਂਦੇ ਆ, ਦਸਵੰਧ ਦੇ ਰੂਪ ਵਿੱਚ, ਭੇਟਾ ਦੇ ਰੂਪ ਦੇ ਵਿੱਚ, ਤਾਂ ਇੱਕ ਅਰਦਾਸ ਕੀਤੀ ਜਾਂਦੀ ਆ ਕਿ ਹੇ ਪ੍ਰਭੂ, ਇਹਨਾਂ ਦੇ ਧਨ ਦੌਲਤ ਉੱਤੇ ਆਸ਼ੀਸ਼ ਆਵੇ ਕਿ ਇਹਨਾਂ ਦਾ ਪੈਸਾ ਕਿਤੇ ਵੀ ਵਿਅਰਥ ਨਾ ਵਰਤਿਆ ਜਾਵੇ, ਕਿਸੇ ਵੀ ਗਲਤ ਥਾਂ ਤੇ ਇਸਤੇਮਾਲ ਨਾ ਹੋਵੇ। ਤਾਂ ਫਿਰ ਤੁਹਾਡੇ ਪੈਸੇ ਚੋਰੀ ਵੀ ਨਹੀਂ ਹੁੰਦੇ। ਕਈ ਵਾਰੀ ਤੁਸੀਂ ਇੱਥੇ ਗਵਾਹੀਆਂ ਸੁਣੀਆਂ ਹੋਣਗੀਆਂ ਕਿ ਪਰਸ ਚੁੱਕਿਆ ਗਿਆ, ਪਰਸ ਗਵਾਚ ਗਿਆ, ਪਰ ਹੋਇਆ ਕੀ ਕਿ ਵਾਪਸ ਹੱਥੀਂ ਕਿਸੇ ਨੇ ਮੋੜ ਦਿੱਤਾ। ਸੁਣੀਆਂ ਕਦੀ ਤੁਸੀਂ ਗਵਾਹੀਆਂ ਇੱਥੇ ਇਦਾਂ ਦੀਆਂ? ਦੇਖੋ, ਤੁਸੀਂ ਮੈਕਸਿਮਮ ਨੇ ਸੁਣੀਆਂ ਹੋਈਆਂ। ਇਟ ਮੀਨ ਕਿ ਉਹ ਆਪਣੀਆਂ ਭੇਟਾਂ ਦੇ ਵਿੱਚ ਵਫਾਦਾਰ ਰਹੇ। ਮੈਨੂੰ ਯਾਦ ਆ, ਮੇਰੇ ਖਿਆਲ ਚ YouTube family meeting ਸੀਗੀ, ਜਦੋਂ ਇੱਕ ਭੈਣ ਜੀ ਦਾ ਪਰਸ ਗਵਾਚ ਗਿਆ ਤੇ ਉਹ ਕਹਿੰਦੇ ਮੈਂ ਘਰੇ ਜਾ ਕੇ ਪ੍ਰਾਰਥਨਾ ਕੀਤੀ, ਕਹਿੰਦੇ ਮੇਰੇ ਮਨ ਨੂੰ ਕੋਈ ਇੰਨੀ ਪਰੇਸ਼ਾਨੀ ਨਹੀਂ ਸੀ। ਕਹਿੰਦੇ ਮੈਂ ਕਿਹਾ ਪ੍ਰਭੂ ਮੈਨੂੰ ਪਤਾ ਆ ਮੈਂ ਦਸਵੰਦਾਂ ਭੇਟਾਂ ਵਿੱਚ ਵਫਾਦਾਰ ਆ, ਉਸ ਦਿਨ ਵੀ ਉਸ ਪਰਸ ਵਿੱਚ ਮੈਂ ਦਸਵੰਧ ਕੱਢ ਕੇ ਵੱਖ ਰੱਖਿਆ ਹੋਇਆ ਸੀਗਾ, ਮੈਨੂੰ ਪਤਾ ਆ ਪਿਤਾ ਮੇਰਾ ਪੈਸਾ ਕਿਤੇ ਵੀ ਗਵਾਚਣਾ ਨਹੀਂ ਆ, ਤੈਂ ਆਪੇ ਹੀ ਸਾਰੇ ਇੰਤਜ਼ਾਮ ਕਰਕੇ ਮੈਨੂੰ ਮੋੜ ਦੇਣਾ। ਔਰ ਜਦੋਂ ਆਉਂਦੇ ਐਤਵਾਰ ਉਹ ਆਏ ਤੇ ਉਹਨਾਂ ਦਾ ਬਟੂਆ ਜਿੰਨ ਚੱਕਿਆ ਸੀ ਉਹ ਦਫ਼ਤਰ ਵਿੱਚ ਜਮ੍ਹਾਂ ਕਰਵਾ ਚੁੱਕੇ ਸੀ। ਔਰ ਇੱਕ ਪੈਨੀ ਵੀ ਉਹਦੇ ਵਿੱਚੋਂ ਘੱਟ ਨਹੀਂ ਸੀ, ਇੱਕ ਰੁਪਈਆ ਵੀ ਘੱਟ ਨਹੀਂ ਸੀ। ਔਰ ਉਹ ਭੈਣ ਕਹਿੰਦੀ ਮੇਰੇ ਮਨ ਨੂੰ ਕੋਈ ਪਰੇਸ਼ਾਨੀ ਨਹੀਂ ਸੀ, ਕਹਿੰਦੀ ਕਿਉਂਕਿ ਮੈਂ ਕਿਹਾ ਪ੍ਰਭੂ ਮੈਂ ਵਫਾਦਾਰ ਹਾਂ, ਇਸ ਲਈ ਮੇਰੀ ਕਦੀ ਵੀ ਚੋਰੀ ਨਹੀਂ ਹੋ ਸਕਦੀ, ਮੇਰਾ ਕੁਝ ਵੀ ਗਵਾਚ ਨਹੀਂ ਸਕਦਾ।
ਇਹ ਸੱਚ ਆ, ਸਾਡੇ ਨਾਲ ਖੁਦ ਨਾਲ ਕਈ ਵਾਰੀ ਏਦਾਂ ਹੋਇਆ। ਕਈ ਵਾਰੀ ਲੱਗਦਾ ਕਿ ਫਲਾਨੀ ਚੀਜ਼ ਸਾਡੀ ਜਿਹੜੀ ਆ ਉਹ ਸ਼ਾਇਦ ਗਵਾਚ ਗਈ, ਪਰ ਮੈਂ ਆਲ ਦਾ ਟਾਈਮ ਕਹਿੰਦੀ ਹੁੰਨੀ ਹੋ ਹੀ ਨਹੀਂ ਸਕਦਾ, ਸਾਡੀ ਕੋਈ ਚੀਜ਼ ਕਿੱਦਾਂ ਗਵਾਚ ਸਕਦੀ ਆ, ਸਾਡੀ ਕਿਸੇ ਚੀਜ਼ ਦਾ ਨੁਕਸਾਨ ਕਿੱਦਾਂ ਹੋ ਸਕਦਾ। ਜੇ ਅਸੀਂ ਵਫਾਦਾਰ ਆ ਤੇ ਖੁਦਾ ਸਾਡੇ ਨਾਲੋਂ ਵੱਧ ਵਫਾਦਾਰ ਆ, ਉਹਦੀ ਵਫਾਦਾਰੀ ਵਿੱਚੋਂ ਤਾਂ ਸਾਨੂੰ ਵਫਾਦਾਰੀ ਮਿਲੀ ਆ। ਔਰ ਕਦੇ ਵੀ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ, ਉਹ ਚੀਜ਼ ਮਿਸਪਲੇਸ ਹੋਈ ਹੁੰਦੀ ਆ ਪਰ ਰਾਈਟ ਪਲੇਸ ਤੇ ਮਿਲ ਜਾਂਦੀ ਆ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਤਾਂ ਫਿਰ ਜਦੋਂ ਅਸੀਂ ਭੇਟਾ ਵਿੱਚ, ਦੇਣੇ ਵਿੱਚ ਵਫਾਦਾਰ ਹੁੰਨੇ ਆ, ਸਾਡੇ ਨੁਕਸਾਨ ਨਹੀਂ ਹੁੰਦੇ। ਮੈਂ ਖੁਦਾ ਦਾ ਸ਼ੁਕਰ ਕਰਦੀ ਆ ਕਿ ਜਿੰਨੇ ਵੀ ਵਫਾਦਾਰ ਆ ਉਹਨਾਂ ਦੇ ਜੀਵਨ 'ਚ ਗਵਾਹੀਆਂ ਹੋਣਗੀਆਂ। ਔਰ ਤੁਸੀਂ ਵਫਾਦਾਰਾਂ ਦਾ ਟੋਲਾ ਬੈਠੇ ਹੋ ਇੱਥੇ, ਤੁਹਾਨੂੰ ਪਤਾ ਆ, ਤੁਸੀਂ ਨਿੱਤ ਇਹਨਾਂ ਚੀਜ਼ਾਂ ਦੇ ਤਜਰਬੇ ਕਰਦੇ ਹੋ। ਇਦਾਂ ਹੀ ਜਿਹੜੇ ਸਮੇਂ ਦਾ ਦਸਵੰਧ ਕੱਢਦੇ ਆ ਪ੍ਰਾਰਥਨਾ ਵਾਸਤੇ, ਢਾਈ ਘੰਟੇ ਆਪਣਾ ਜਿਹੜਾ ਦਿਨ ਵਿੱਚ ਕਰਦੇ, ਚਾਹੇ ਘੰਟਾ ਸਵੇਰ ਨੂੰ, ਸ਼ਾਮ ਨੂੰ, ਦੁਪਹਿਰ ਨੂੰ, ਜਿਵੇਂ ਵੀ ਡਿਵਾਈਡ ਕਰਕੇ ਉਹਨਾਂ ਨੇ ਟਾਈਮ ਨੂੰ ਕੀਤਾ ਮੈਨੇਜ, ਉਹਨਾਂ ਦੇ ਜੀਵਨ ਵਿੱਚ ਬਹੁਤ ਘੱਟ ਪਰੇਸ਼ਾਨੀਆਂ ਆ, ਕਿਉਂਕਿ ਉਹਨਾਂ ਨੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਪਰਮੇਸ਼ਵਰ ਦੇ ਹਜ਼ੂਰੀ ਦੇ ਵਿੱਚ ਰੱਖੀਆਂ ਆ, ਉਹਦੇ ਚਰਨਾਂ ਵਿੱਚ ਰੱਖੀਆਂ, ਤੇ ਪ੍ਰਭੂ ਨੇ ਉਹਨਾਂ ਦੀਆਂ ਪਰੇਸ਼ਾਨੀਆਂ ਚੱਕ ਕੇ ਉਹਨਾਂ ਨੂੰ ਸ਼ਾਂਤੀ ਦੇ ਦਿੱਤੀ ਹੈ। ਹਾਲੇਲੂਇਆ। ਇਦਾਂ ਹੀ ਜਿਹੜੇ ਭੈਣ ਭਰਾ ਪਰਮੇਸ਼ਵਰ ਦੇ ਘਰ ਵਿੱਚ ਆਣ ਕੇ, ਪਰਮੇਸ਼ਵਰ ਦੀ ਹੈਕਲ ਦੇ ਵਿੱਚ ਆਣ ਕੇ ਸੇਵਾ ਕਰਦੇ, ਆਪਣੇ ਆਪਣੇ ਜ਼ੋਰ ਦਾ ਦਸਵੰਧ ਕੱਢਦੇ ਆ, ਉਹ ਬਲ, ਉਹ ਸ਼ਕਤੀ ਜੋ ਪਰਮੇਸ਼ਵਰ ਨੇ ਉਹਨਾਂ ਦੇ ਜਿਸਮ ਨੂੰ ਦਿੱਤੀ ਆ, ਉਹਨਾਂ ਦੇ ਜਿਸਮ ਨੂੰ ਬਹੁਤ ਹੀ ਆ ਕਿਤੇ ਹੀ ਘੱਟ ਬਿਮਾਰੀਆਂ ਹੀ ਲੱਗਦੀਆਂ, ਉਹ ਤੰਦਰੁਸਤ ਰਹਿੰਦੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ। ਬਹੁਤ ਸਾਰੀਆਂ ਗਵਾਹੀਆਂ ਤਾਂ ਇਹੋ ਜਿਹੀਆਂ ਕਹਿੰਦੇ ਜਦੋਂ ਸੇਵਾ ਦੀ ਅਨਾਉਂਸਮੈਂਟ ਹੋਈ, ਲੱਕ ਦੁਖਦਾ ਸੀ, ਏਦਾਂ ਸੀ, ਓਦਾਂ ਸੀ, ਪਰ ਜਿਵੇਂ ਜਾ ਕੇ ਅਸੀਂ ਸੇਵਾ ਕੀਤੀ ਉਦਣ ਦੇ ਠੀਕ ਆ, ਮੁੜ ਕੇ ਕੋਈ ਪ੍ਰੋਬਲਮ ਹੋਈ ਨਹੀਂ, ਰਿਪੋਰਟਾਂ ਬਦਲ ਗਈਆਂ। ਬਹੁਤ ਸਾਰੇ ਭੈਣ ਭਰਾ ਆ ਜੋ ਪਰਮੇਸ਼ਵਰ ਨੇ ਉਹਨਾਂ ਨੂੰ ਆਰਟ ਦਿੱਤਾ, ਸਕਿੱਲ ਦਿੱਤਾ, ਜੋ ਉਹਨਾਂ ਦਾ ਗੁਣ ਆ, ਉਹ ਉਹਦਾ ਦਸਵੰਧ ਕੱਢਦੇ ਆ। ਕਈ ਵਾਰੀ ਹੈਕਲ ਦੇ ਵਿੱਚ ਕੰਮ ਚੱਲਦਾ ਆ, ਮਿਸਤਰੀ ਭਰਾ ਆ ਜਿਹੜਾ ਮੈਸਨ ਦਾ ਕੰਮ ਕਰਦੇ ਆ, ਉਹ ਕਹਿੰਦੇ ਵੀ ਆਪਾਂ ਦੋ ਦਿਹਾੜੀਆਂ ਲਾਵਾਂਗੇ ਫ੍ਰੀ ਆਫ ਕਾਸਟ, ਕਿਉਂਕਿ ਇਹ ਪਰਮੇਸ਼ਵਰ ਦਾ ਦਿੱਤਾ ਹੋਇਆ ਹੁਨਰ ਆ ਉਹਨਾਂ ਦੇ ਕੋਲ। ਕਿਸੇ ਦੇ ਕੋਲੇ ਸਟਿਚਿੰਗ ਕਰਨ ਦਾ ਹੋ ਸਕਦਾ ਆ। ਮੈਨੂੰ ਯਾਦ ਆ ਸਾਡੇ ਕੋਲੇ ਇੱਥੇ ਇੱਕ ਭਰਾ, ਮੈਂ ਨਾਮ ਲਵਾਂਗੀ ਕਿਉਂਕਿ ਐਪਰੀਸ਼ੀਏਸ਼ਨ ਬਹੁਤ ਜ਼ਰੂਰੀ ਆ, ਅਮਨ, ਤੇ ਉਹ ਜਦੋਂ ਵੀ ਉਹਨੂੰ ਮੌਕਾ ਮਿਲਦਾ ਹੈ ਉਹ ਹਮੇਸ਼ਾ ਹੀ, ਪਾਸਟਰ ਜੀ ਕੋਈ ਝੰਡੇ ਸੀਨ ਵਾਲੇ ਆ ਤਾਂ ਦੇ ਦਿਓ, ਆਹ ਕੰਮ ਕਰਨ ਵਾਲਾ ਆ ਤਾਂ ਦੇ ਦਿਓ। ਤਾਂ ਉਹਨੇ ਉਹ ਕੰਮ ਲੈ ਜਾਣਾ, ਆਪਣੇ ਘਰੋਂ ਕਰਕੇ ਲਿਆਉਣਾ ਜਾਂ ਚਰਚ ਵਿੱਚ ਬੈਠ ਕਰੇ, ਜਿੱਦਾਂ ਕਿੱਦਾਂ ਵੀ ਉਹਨੇ ਉਹ ਕਰਨਾ ਆ। ਔਰ ਉਹਦੇ ਜੀਵਨ ਦੀਆਂ ਇੰਨੀਆਂ ਅਮੇਜ਼ਿੰਗ ਟੈਸਟੀਮਨੀਜ਼ ਆ ਨਾ ਕਿ ਜਿਹੜੀਆਂ ਸੋਚਣ ਤੋਂ, ਕਹਿੰਦਾ ਮੇਰੀ ਸੋਚਣ ਤੋਂ ਬਾਹਰ ਆ ਕਿ ਪਰਮੇਸ਼ਵਰ ਨੇ ਕਿਵੇਂ ਕਿਵੇਂ ਉਹਨੂੰ ਬਲੈਸ ਕੀਤਾ ਆ। ਟੇਲਰ ਆ ਉਹ।
ਘਰ ਦੇ ਬਾਰੇ ਚੋਂ ਕਹਿੰਦਾ ਕਦੀ ਮੈਂ ਸੋਚ ਨਹੀਂ ਸਕਦਾ ਸੀਗਾ ਕਿ ਮੇਰੇ ਕੋਲੇ ਘਰ ਹੋਊਗਾ। ਪਰਮੇਸ਼ਵਰ ਨੇ ਉਹਨੂੰ ਬਹੁਤ ਹੀ ਸੋਹਣੇ ਘਰ ਦੇ ਨਾਲ ਬਲੈਸ ਕੀਤਾ। ਉਹਦੀ ਇੱਛਾ ਸੀ, ਉਹਦੇ ਕੋਲੇ ਦੋ ਬੇਟੀਆਂ ਦੀ ਆਸ਼ੀਸ਼ ਸੀ, ਉਹਦੀ ਵਾਈਫ ਦੀ, ਤੇ ਉਹਦੀ ਇੱਛਾ ਸੀ ਪਰਮੇਸ਼ਵਰ ਉਹਨਾਂ ਨੂੰ ਬੇਟੇ ਨਾਲ ਵੀ ਬਲੈਸ ਕਰੇ। ਪਰਮੇਸ਼ਵਰ ਨੇ ਉਹਨਾਂ ਨੂੰ ਬੇਟੇ ਨਾਲ ਵੀ ਬਲੈਸ ਕੀਤਾ। ਪਰਮੇਸ਼ਵਰ ਨੇ ਸਾਰੇ ਕਰਜ਼ਿਆਂ ਤੋਂ ਉਹਨਾਂ ਨੂੰ ਮੁਕਤ ਕੀਤਾ। ਔਰ ਜੇ ਮੈਂ ਕਵਾਂ ਤਾਂ ਜਿੰਨਾ ਲੋਕੀ ਆਪਣੇ ਬਿਜ਼ਨਸ ਤੋਂ ਅਰਨ ਕਰਦੇ ਆ, ਪਰਮੇਸ਼ਵਰ ਉਹਨੂੰ ਉਨਾ ਹੀ ਬਲੈਸ ਕਰ ਰਿਹਾ ਉਹਦੀ ਜੌਬ ਉੱਤੇ, ਕਿਉਂਕਿ ਉਹ ਪ੍ਰਾਰਥਨਾ ਦੇ ਵਿੱਚ ਦੋਨੋਂ ਜੀ ਬਹੁਤ ਵਫਾਦਾਰ ਆ, ਵਚਨ ਦੇ ਵਿੱਚ ਬਹੁਤ ਹੀ ਅੱਛੇ ਚੱਲਣ ਦੀ ਉਹ ਕੋਸ਼ਿਸ਼ ਕਰਦੇ ਆ ਕਿ ਆਪਸ ਵਿੱਚ ਜਿਵੇਂ ਵਚਨ ਕਹਿੰਦਾ ਰਹਿਣ ਵਾਸਤੇ, ਇੱਕ ਮਸੀਹੀ ਚੰਗਾ ਜੀਵਨ ਜੀਣ ਵਾਸਤੇ ਉਦਾਂ ਦਾ ਜੀਵਨ ਜੀਂਦੇ ਆ। ਉਹਨਾਂ ਦੇ ਬੱਚੇ ਵੀ ਇੱਥੇ ਸਰਵ ਕਰਦੇ ਆ। ਮੈਂ ਖੁਦਾ ਦਾ ਸ਼ੁਕਰ ਕਰਦੀ ਆ, ਬੇਟੀਆਂ ਜਵਾਨ ਹੋ ਰਹੀਆਂ, ਛੋਟੀ ਉਮਰ ਵਿੱਚ ਹੀ ਉਹਨਾਂ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਹਮੇਸ਼ਾ ਤਿਆਰ ਰਹਿੰਦੇ ਆ। ਸੋ ਜਦੋਂ ਅਸੀਂ ਆਪਣੇ ਸਭ ਕਾਸੇ ਦਾ ਦਸਵੰਧ ਪਰਮੇਸ਼ਵਰ ਨੂੰ ਦਿੰਨੇ ਆ, ਸਭ ਕਾਸੇ ਦੀ ਹੁਣ ਤੁਹਾਨੂੰ ਸਮਝ ਆ ਗਈ ਸਭ ਕਾਸਾ ਕੀ ਹੁੰਦਾ ਆ, ਤਾਂ ਉਹ ਸਭ ਕਾਸੇ ਉੱਤੇ ਹੀ ਫਿਰ ਆਸ਼ੀਸ਼ ਵੀ ਆਉਣ ਲੱਗ ਜਾਂਦੀ ਆ। ਜੋ ਜੋ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਸਮਰਪਣ ਕਰੋਗੇ, ਉਹਦੇ ਉੱਤੇ ਆਸ਼ੀਸ਼ ਆਏਗੀ। ਸਮਾਂ ਦਿਓਗੇ ਤਾਂ ਸਮੇਂ ਉੱਤੇ ਆਸ਼ੀਸ਼ ਆ ਜਾਏਗੀ। ਜਿਸਮ ਦਾ ਜ਼ੋਰ ਲਗਾਉਂਦੇ ਹੋ, ਸੇਵਾ ਭਾਵਨਾ ਕਰਦੇ ਹੋ, ਤਾਂ ਤੁਹਾਡੇ ਜਿਸਮ ਦੇ ਉੱਤੇ ਬਰਕਤ ਆਉਂਦੀ ਆ। ਧਨ ਲੈਂਦੇ ਦਿੰਦੇ ਹੋ, ਧਨ ਦੁਆਰਾ ਸੇਵਾ ਕਰਦੇ ਹੋ, ਤੇ ਧਨ ਦੇ ਉੱਤੇ ਆਸ਼ੀਸ਼ ਬਰਕਤ ਆਉਂਦੀ ਆ। ਇਸੇ ਤਰ੍ਹਾਂ ਮੇਰੇ ਕੋਲ ਇੱਕ ਹੋਰ ਬਹੁਤ ਹੀ ਵੰਡਰਫੁਲ ਟੈਸਟੀਮਨੀ ਆ ਬੇਟੀ ਰਾਜਵੰਤਨ ਕੌਰ ਦੀ। ਆਪਣੇ ਇੱਥੇ ਭੈਣ ਜੀ ਆ, ਗੀਤਾ ਭੈਣ ਜੀ, ਉਹਨਾਂ ਦੀ ਬੇਟੀ ਆ ਕੈਨੇਡਾ ਦੇ ਵਿੱਚ। ਬੇਟੀ ਕੈਨੇਡਾ ਦੇ ਵਿੱਚ ਗਈ, ਉਹਨੇ ਸਟੱਡੀ ਕੀਤੀ, ਪਰਮੇਸ਼ਵਰ ਨੇ ਉਹਨੂੰ ਬਹੁਤ ਚੰਗੇ ਨੰਬਰਾਂ ਦੇ ਨਾਲ ਪਾਸ ਕੀਤਾ, ਪਰ ਉਹ ਕੰਮ ਦੇ ਵਿੱਚ ਬਿਜ਼ੀ ਹੋ ਗਈ ਤੇ ਚਰਚ ਉੱਥੇ ਖੁੱਲ ਚੁੱਕਿਆ ਸੀ, ਓਪਨ ਡੋਰ ਚਰਚ, ਪਰ ਇੰਨਾ ਜਾਂਦੀ ਨਹੀਂ ਸੀਗੀ ਉਹ ਚਰਚ ਨੂੰ। ਤੇ ਜੌਬ ਵੀ ਉਹਦੀ ਏਦਾਂ ਹੀ ਰਹਿੰਦੀ ਸੀ, ਕਦੀ ਮਿਲ ਗਈ, ਕਦੀ ਛੁੱਟ ਗਈ, ਕਦੀ ਮਿਲ ਗਈ, ਕਦੀ ਛੁੱਟ ਗਈ। ਪਰ ਜਦੋਂ ਉਹਦੇ ਮਦਰ ਨੇ, ਉਹਦੇ ਫਾਦਰ ਨੇ, ਜਿਹੜੇ ਬਹੁਤ ਹੀ ਅੱਛਾ ਜੀਵਨ ਜੀ ਰਹੇ ਆ ਪ੍ਰਭੂ ਦੇ ਵਿੱਚ, ਉਹ ਸ਼ੁਰੂ ਤੋਂ ਹੀ ਵਫਾਦਾਰ ਆ, ਪ੍ਰਭੂ ਦੇ ਘਰ ਦੇ ਨਾਲ ਜੁੜੇ ਹੋਏ ਆ, ਉਹਨਾਂ ਨੇ ਆਪਣੀ ਬੇਟੀ ਨੂੰ ਸਮਝਾਇਆ ਕਿ ਬੱਚੇ ਦੇਖ, ਤੇਰੇ ਸ਼ਹਿਰ ਦੇ ਵਿੱਚ ਆਪਣੀ ਚਰਚ ਓਪਨ ਹੋਈ ਆ, ਤੂੰ ਉਸ ਚਰਚ ਨੂੰ ਜਾਣਾ ਸ਼ੁਰੂ ਕਰ, ਤੂੰ ਆਪਣੀਆਂ ਦਸਵੰਦਾਂ ਭੇਟਾਂ ਦੇ ਨਾਲ ਵਫਾਦਾਰ ਹੋ ਔਰ ਦੇਖ ਪਰਮੇਸ਼ਵਰ ਤੇਰੇ ਜੀਵਨ ਦੇ ਵਿੱਚ ਕੰਮ ਕਰਨਗੇ। ਔਰ ਰਾਜਵੰਤਨ ਨੇ, ਮੈਨੂੰ ਪਤਾ ਉਹ ਲਾਈਵ ਸੁਣ ਰਹੀ ਹੋਏਗੀ, ਉਹ ਆਈ ਵੀ ਹੋਈ, ਸੱਚ ਇੰਡੀਆ ਵੀ ਆਈ ਹੋਈ ਆ, ਪਤਾ ਨਹੀਂ ਵਾਪਸ ਚਲੇਗੀ ਕਿ ਨਹੀਂ। ਤਾਂ ਉਸ ਬੇਟੀ ਨੇ ਚਰਚ ਨੂੰ ਆਉਣਾ ਸ਼ੁਰੂ ਕੀਤਾ, ਰੈਗੂਲਰ ਹੋ ਗਈ ਉਹ ਚਰਚ ਨੂੰ ਆਉਣ ਵਾਸਤੇ। ਸਭ ਤੋਂ ਪਹਿਲਾਂ ਪਰਮੇਸ਼ਵਰ ਨੇ ਉਹਨੂੰ ਪੀਆਰ ਦੀ ਬਲੇਸਿੰਗ ਦਿੱਤੀ, ਪਰਮੇਸ਼ਵਰ ਨੇ ਉਹਨੂੰ ਗੱਡੀ ਦੇ ਨਾਲ ਬਲੈਸ ਕੀਤਾ, ਔਰ ਜਿੱਥੇ ਜੌਬ ਕਰਦੀ ਪਰਮੇਸ਼ਵਰ ਨੇ ਉੱਥੇ ਉਹਨੂੰ ਸੁਪਰਵਾਈਜ਼ਰ ਬਣਾ ਦਿੱਤਾ।
ਕਿਉਂਕਿ ਉਹਨੇ ਜਿਵੇਂ ਉਹਦੇ ਪੇਰੈਂਟਸ ਨੇ ਉਹਨੂੰ ਗਾਈਡ ਕੀਤਾ ਵਚਨ ਦੇ ਦੁਆਰਾ, ਉਸੇ ਤਰ੍ਹਾਂ ਉਹਨੇ ਆਗਿਆਕਾਰੀ ਕਰਨੀ ਸ਼ੁਰੂ ਕੀਤੀ। ਆਪਣੇ ਦਸਵੰਦਾਂ ਭੇਟਾਂ ਵਿੱਚ ਵਫਾਦਾਰ, ਐਵਰੀ ਸੰਡੇ ਚਰਚ ਨੂੰ ਜਾਣ ਵਿੱਚ ਵਫਾਦਾਰ, ਜੋ ਵੀ ਇੱਥੋਂ ਚਰਚ ਤੋਂ ਅਨਾਉਂਸਮੈਂਟ ਹੁੰਦੀਆਂ ਉਹਨਾਂ ਦੇ ਵਿੱਚ ਵਫਾਦਾਰੀ, ਜੋ ਵੀ ਉਹ ਦੂਰ ਰਹਿ ਕੇ ਕਰ ਸਕਦੀ ਉਹਨੇ ਸਭ ਕੁਝ ਕੀਤਾ, ਪਰ ਪਰਮੇਸ਼ਵਰ ਦੇ ਨਾਲੋਂ ਦੂਰ ਨਹੀਂ ਹੋਈ। ਖੁਦਾ ਦਾ ਧੰਨਵਾਦ ਕਰਦੇ ਕਿ ਪਰਮੇਸ਼ਵਰ ਨੇ ਇਸ ਪਰਿਵਾਰ ਦੀ ਸੋਚ ਨਾਲੋਂ ਕਿਤੇ ਹੀ ਜ਼ਿਆਦਾ ਉਸ ਬੇਟੀ ਨੂੰ ਬਲੈਸ ਕੀਤਾ। ਸਿਰਫ ਬੇਟੀ ਨੂੰ ਹੀ ਨਹੀਂ, ਉਹਨਾਂ ਦੇ ਬੇਟੇ ਨੂੰ ਚੰਗੇ ਕੰਮ ਨਾਲ ਬਲੈਸ ਕੀਤਾ, ਘਰ ਨਾਲ ਬਲੈਸ ਕੀਤਾ, ਜੌਬ ਨਾਲ ਬਲੈਸ ਕੀਤਾ ਤੇ ਇੱਕ ਪਤਵੰਤ ਇਸਤਰੀ ਦੇ ਨਾਲ ਵੀ ਉਹ ਬਲੈਸ ਹੋ ਚੁੱਕਾ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਚਾਹੁੰਦੇ ਤੁਹਾਡੇ ਬੱਚੇ ਵੀ ਬਲੈਸ ਹੋਣ? ਸਿਖਾਉਣਾ ਕਿਹਨੇ ਆ ਉਹਨਾਂ ਨੂੰ? ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਸਿਖਾਉਣਾ ਆ। ਸਾਡੇ ਵਿੱਚ ਇੱਥੇ ਸਿਸਟਰ ਤ੍ਰਿਪਤਾ ਜੀ ਆ, ਬ੍ਰਦਰ ਕੁਲਵੰਤ ਜੀ ਆ, ਸੰਤ ਹਰਭਜਨ ਸਿੰਘ ਜੀ ਦੇ ਵੇਲੇ ਤੋਂ ਚਰਚ ਦੇ ਵਿੱਚ ਜੁੜੇ ਹੋਏ ਆ ਪਰਮੇਸ਼ਵਰ ਦੇ ਨਾਲ। ਹਰ ਚੀਜ਼ ਦੇ ਵਿੱਚ ਵਫਾਦਾਰੀ, ਚਿਹਰੇ ਦੇ ਸਾਹਮਣੇ ਤੇ ਪਿੱਠ ਦੇ ਪਿੱਛੇ ਵਫਾਦਾਰ, ਪ੍ਰਾਰਥਨਾਵਾਂ ਦੇ ਵਿੱਚ ਵਫਾਦਾਰ, ਆਗੂਆਂ ਦੇ ਨਾਲ ਵਫਾਦਾਰ, ਪਰਮੇਸ਼ਵਰ ਦੇ ਘਰ ਦੇ ਨਾਲ ਵਫਾਦਾਰ, ਦਸਵੰਦਾਂ ਭੇਟਾਂ ਦੇ ਵਿੱਚ ਵਫਾਦਾਰ। ਪਰਮੇਸ਼ਵਰ ਨੇ ਇਹਨਾਂ ਦੀ ਬੇਟੀ ਨੂੰ ਬਲੈਸ ਕੀਤਾ ਅੱਛੇ ਘਰ ਦੇ ਵਿੱਚ ਮੈਰਿਜ ਦੇ ਨਾਲ। ਭਾਜੀ ਨੂੰ ਹਮੇਸ਼ਾ ਹੀ ਹਮੇਸ਼ਾ ਸੁਪਰ ਬਲੈਸਡ ਆ ਭਾਜੀ, ਚੰਗੀਆਂ ਚੀਜ਼ਾਂ ਦੇ ਨਾਲ। ਇਹਨਾਂ ਨੂੰ ਘਰ ਦੇ ਨਾਲ ਬਲੈਸ ਕੀਤਾ, ਦੋਤੇ ਦੇ ਨਾਲ ਬਲੈਸ ਕੀਤਾ, ਨੂੰਹ ਦੇ ਨਾਲ ਬਲੈਸ ਕੀਤਾ, ਬੇਟੇ ਨੂੰ ਕੈਨੇਡਾ ਦੇ ਵਿੱਚ ਚੰਗੀ ਜੌਬ ਦੇ ਨਾਲ, ਮਤਲਬ ਸੋਚ ਨਾਲੋਂ ਵੀ ਵੱਧ ਇੱਕ ਸੀਨੀਅਰ ਅਹੁਦੇ ਦੇ ਉੱਤੇ ਪਰਮੇਸ਼ਵਰ ਨੇ ਜੌਬ ਨਾਲ ਬਲੈਸ ਕੀਤਾ, ਕੈਨੇਡਾ ਵਿੱਚ ਘਰ ਨਾਲ ਬਲੈਸ ਕੀਤਾ, ਗੱਡੀ ਨਾਲ ਬਲੈਸ ਕੀਤਾ ਤੇ ਪਤਵੰਤ ਇਸਤਰੀ ਦੇ ਨਾਲ ਵੀ ਬਲੈਸ ਕੀਤਾ। ਕਿਹਨੇ ਸਿਖਾਇਆ ਉਹਨਾਂ ਬੱਚਿਆਂ ਨੂੰ? ਮਾਤਾ ਪਿਤਾ ਨੇ। ਹਮੇਸ਼ਾ ਸਿਸਟਰ ਤ੍ਰਿਪਤਾ ਜਦੋਂ ਇੱਥੇ ਵੀ ਉਹਨਾਂ ਦਾ ਬੇਟਾ ਸੀਗਾ, ਉਦੋਂ ਵੀ ਉਹਨੂੰ ਗਾਈਡ ਕਰਦੇ ਹੀ ਰਹਿੰਦੇ ਸੀ, ਤੂੰ ਚੱਲ ਪ੍ਰਭੂ ਦੇ ਘਰ ਵਿੱਚ, ਤੈਨੂੰ ਚੱਲਣਾ ਚਾਹੀਦਾ ਆ। ਓਕੇ, ਜਦੋਂ ਉਹਦੀ ਇੱਥੇ ਜੌਬ ਲੱਗੀ, ਤੈਨੂੰ ਆਪਣੀ ਫਰਸਟ ਸੈਲਰੀ ਪ੍ਰਭੂ ਦੇ ਘਰ ਵਿੱਚ ਦੇਣੀ ਚਾਹੀਦੀ ਆ, ਦੇਖੀ ਤੈਨੂੰ ਪਰਮੇਸ਼ਵਰ ਕਿੰਨਾ ਬਲੈਸ ਕਰੂਗੇ। ਜਦੋਂ ਵਿਦੇਸ਼ ਵਿੱਚ ਗਏ, ਉਦੋਂ ਵੀ ਬੇਟਾ ਤੁਸੀਂ ਵਫਾਦਾਰ ਰਹਿਣਾ ਆ। ਅਰੇ ਉਹ ਜਿਹੜੀ ਉਹਦੇ ਮਿਸਿਸ ਆ, ਉਹ ਪਹਿਲਾਂ ਬਲੀਵਰ ਨਹੀਂ ਸੀ, ਪਰ ਸਿਸਟਰ ਜੀ ਦੇ ਨਾਲ ਗੱਲਾਂ ਕਰ ਕਰਕੇ ਕਿ ਮੇਰੀ ਮਦਰ ਇਨ ਲਾਅ ਇੰਨਾ ਪਿਆਰ ਕਰਦੀ ਆ ਮੈਨੂੰ, ਕਿਹੜੇ ਰੱਬ ਨੂੰ ਮੰਨਦੀ ਆ, ਉਹਨੇ ਆਪਣੀ ਮਦਰ ਇਨ ਲਾਅ ਦੇ ਕਰੈਕਟਰ ਵਿੱਚੋਂ ਪ੍ਰਭੂ ਯਿਸੂ ਮਸੀਹ ਨੂੰ ਸਵੀਕਾਰ ਕਰ ਲਿਆ।
ਇਦਾਂ ਦੇ ਸਾਡੇ ਕਰੈਕਟਰ ਹੋਣੇ ਚਾਹੀਦੇ ਆ ਕਿ ਜਿਹਨੇ ਕਦੀ ਵਚਨ ਨਹੀਂ ਪੜ੍ਹਿਆ, ਨਹੀਂ ਸੁਣਿਆ, ਸਾਡੇ ਕਰੈਕਟਰ ਵਿੱਚੋਂ ਸਾਡੇ ਪ੍ਰਭੂ ਨੂੰ ਸਵੀਕਾਰ ਕਰੇ।